ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕੀਰਤਨੀਏ ਸਿੰਘ ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਅਬ ਗੁਰ ਰਾਮਦਾਸ ਕਉ ਮਿਲੀ ਵਡਾਈ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਸਿਫਤ ਸਲਾਹ ਕਰ ਰਹੇ ਸਨ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਿਆ ਹੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਲਾਹੌਰ ਚੂਨਾ ਮੰਡੀ ਵਿਖੇ ਹੋਇਆ। ਪਿਛਲੇ ਸਾਲ ਇਸੇ ਮਹੀਨੇ ਦੇ ਅੰਦਰ ਅਸੀਂ ਚੂਨਾ ਮੰਡੀ ਲਾਹੌਰ ਸੀ, ਉਹੀ ਬਾਜ਼ਾਰ, ਉਹੀ ਗਲੀਆਂ ਜਿੱਥੇ ਭਾਈ ਜੇਠਾ ਜੀ ਖੇਡਦੇ ਰਹੇ। ਪਰ ਇੱਕ ਵਕਤ ਉਹ ਵੀ ਆਇਆ ਜਦੋਂ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠਿਆ, ਰਿਸ਼ਤੇਦਾਰਾਂ ਨੇ ਮੁਖ ਮੋੜਿਆ ਤੇ ਭਾਈ ਜੇਠਾ ਜੀ ਦੇ ਨਾਨੀ ਜੀ ਬੱਚਿਆਂ ਨੂੰ ਮਿਲਣ ਆਏ ਤੇ ਆਪਣੇ ਨਾਲ ਹੀ ਬਾਸਰਕੇ ਪਿੰਡ ਲੈ ਆਏ। ਲਾਹੌਰ ਨੂੰ ਛੱਡ ਦਿੱਤਾ। ਸਿਆਣੇ ਕਹਿੰਦੇ ਆ ਕਿ ਬਚਪਨ ਨੂੰ ਵੀ ਸਹਾਰੇ ਦੀ ਲੋੜ ਹੈ ਤੇ ਬੁਢੇਪੇ ਨੂੰ ਵੀ ਸਹਾਰੇ ਦੀ ਲੋੜ ਹੈ। ਭਾਈ ਜੇਠਾ ਜੀ ਉਮਰ ਕਰਕੇ ਬਚਪਨ ਵਿੱਚ ਸਨ, ਤੇ ਮਾਤਾ ਜੀ ਨਾਨੀ ਜੀ ਬਜ਼ੁਰਗ ਸਨ। ਗੁਰੂ ਨੇ ਘੁੰਗਣੀਆਂ ਵੀ ਵੇਚੀਆਂ, ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਿਆ। ਗੁਰੂ ਇੰਨੇ ਦਿਆਲੂ ਸਨ ਬਚਪਨ ਵਿੱਚ। ਇੱਕ ਦਿਨ ਗਏ, ਇੱਕ ਲੋੜਵੰਦ ਨੇ ਹੱਥ ਅੱਡਿਆ, ਮੁੱਠ ਭਰ ਕੇ ਦਿੱਤੀ ਘੁੰਗਣੀਆਂ ਦੀ। ਉਹਨੇ ਆਖਿਆ ਜੇ ਭੁੱਖ ਨਹੀਂ ਮਿਟੀ, ਸਾਰਾ ਕੁਛ ਛਕਾ। ਘਰੇ ਆਏ ਤੇ ਨਾਨੀ ਨੇ ਜਦੋਂ ਵਟਕ ਦੇ ਬਾਰੇ ਪੁੱਛਿਆ ਤੇ ਭਾਈ ਜੇਠਾ ਜੀ ਕਹਿਣ ਲੱਗੇ ਵੀ ਅੱਜ ਇੱਕ ਲੋੜਵੰਦ ਮਿਲ ਗਿਆ ਸੀ, ਉਹਨੂੰ ਛਕਾ ਆਏ। ਨਾਨੀ ਜੀ ਨੇ ਗੁਰੂ ਅੱਗੇ ਅਰਦਾਸ ਕੀਤੀ, ਰੱਬ ਅੱਗੇ, ਕਿ ਭਾਈ ਜੇਠਾ ਜੀ ਨੂੰ ਦਿਲ ਇੰਨਾ ਵੱਡਾ ਦਿੱਤਾ ਵਾ, ਪਰ ਉਹਨਾਂ ਧਨ ਨਹੀਂ ਦਿੱਤਾ, ਓਨੀ ਅਮੀਰੀ ਨਹੀਂ। ਪਰ ਵੇਖੋ ਇੱਕ ਦਿਨ ਐਸਾ ਵੀ ਆਇਆ, ਅੱਜ ਵੀ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਪ੍ਰਸਿੱਧ ਵਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਦੀ ਕੋਈ ਬੰਦਾ ਭੁੱਖਾ ਨਹੀਂ ਸੌਂਦਾ। ਜਿਸ ਨੂੰ ਕਿਤੇ ਉਹ ਨਾ ਮਿਲੇ, ਉਹਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਗੁਰੂ ਕਾ ਲੰਗਰ ਮਿਲਦਾ। ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਅੱਜ ਸਾਰੇ ਸੰਸਾਰ ਦੇ ਵਿੱਚ ਪ੍ਰਸਿੱਧ ਵਾ। ਅਸੀਂ ਵੀ ਗੁਰੂ ਅੱਗੇ ਜਾ ਕੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਗੁਰੂ ਸਾਡੀਆਂ ਵੀ ਝੋਲੀਆਂ ਭਰਦਾ। ਇਸੇ ਕਰਕੇ ਬਾਣੀ ਦੇ ਵਿੱਚ ਦਰਜ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰੇ। ਗੁਰੂ ਅਮਰਦਾਸ ਪਾਤਸ਼ਾਹ ਉਹਨਾਂ ਨੇ ਆਪਣੀ ਧੀ ਦਾ ਆਨੰਦ ਕਾਰਜ ਵਿਆਹ ਬੀਬੀ ਭਾਨੀ ਦਾ ਭਾਈ ਜੇਠਾ ਜੀ ਨਾਲ ਕੀਤਾ। ਕੋਈ ਅਮੀਰੀ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਪਰ ਗੁਣ ਇੰਨੇ ਗੁਰੂ ਨੇ ਨਿਮਾਣਿਆਂ ਨੂੰ ਮਾਣ ਦਿੱਤਾ, ਗੁਰਿਆਈ ਦਿੱਤੀ। ਤੇ ਜਿਸ ਦਿਨ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਮਿਲੀ, ਉਸ ਦਿਨ ਪਾਤਸ਼ਾਹ ਨੇ ਕਿਹਾ ਸੀ, ਬਾਣੀ ਦੇ ਵਿੱਚ ਦਰਜ ਹੈ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਤੋਂ ਮੈਂ ਬੇਨਤੀ ਕਰਦਾ, ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਉੱਤੇ ਭਰੋਸਾ ਰੱਖਣਾ ਵਾ ਹਮੇਸ਼ਾ ਹੀ। ਗੁਰੂ ਨਾਨਕ ਦਾ ਘਰ ਨਿਮਾਣਿਆਂ ਨੂੰ ਮਾਣ ਦਿੰਦਾ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਗਤਿਆਂ ਦੀ ਗਤ ਹੈ, ਨਿਧਰਿਆਂ ਦਾ ਧਰ ਹੈ।
ਗੁਰੂ ਦੇ ਉੱਤੇ ਭਰੋਸਾ ਰੱਖਣਾ। ਤੋ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਅਤੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਨੌਵੇਂ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ ਸ਼ਹੀਦੀ ਸਾਕੇ ਨੂੰ ਅੱਜ ਕੌਮ ਮਨਾ ਰਹੀ ਹੈ। ਸਾਡਾ ਗੁਰੂ ਕਿੰਨਾ ਨਿਰਭਉ, ਕਿੰਨਾ ਨਿਰਵੈਰ ਹੈ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਜੰਜੂ ਨਹੀਂ ਸੀ ਪਾਇਆ, ਪਰ ਨੌਵੇਂ ਜਾਮੇ ਦੇ ਵਿੱਚ ਜਦੋਂ ਜੰਜੂ ਧੱਕੇ ਦੇ ਨਾਲ ਉਤਾਰਿਆ ਜਾ ਰਿਹਾ ਸੀ, ਤਿਲਕ ਮੇਟਿਆ ਜਾ ਰਿਹਾ ਸੀ ਤੇ ਕੋਈ ਬਾਂਹ ਨਹੀਂ ਸੀ ਫੜਨ ਵਾਲਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ ਦਿੱਲੀ ਦੀ ਧਰਤੀ ਦੇ ਉੱਤੇ ਆਣ ਕੇ ਸ਼ਹਾਦਤ ਦਿੱਤੀ। ਇਹ ਗੁਰੂ ਹੀ ਹੈ ਜੋ ਆਪ ਚੱਲ ਕੇ ਆਉਂਦੇ ਆ ਸ਼ਹਾਦਤ ਦੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ। ਔਰ ਗੁਰੂ ਦੇ ਸਿੱਖ ਵੀ ਕਿੰਨੇ ਮਹਾਨ ਵਾ, ਡਰ ਵੀ ਦਿੱਤੇ, ਲਾਲਚ ਵੀ ਦਿੱਤੇ ਤਿੰਨ ਸਿੱਖ ਜਿਹੜੇ ਨਾਲ ਸੀ, ਪਰ ਸਿੱਖਾਂ ਨੇ ਆਖਿਆ ਗੁਰੂ ਨਾਲ ਇਸ਼ਕ ਹੈ, ਮੁਹੱਬਤ ਹੈ, ਅਸੀਂ ਗੁਰੂ ਦੇ ਵਾਸਤੇ ਸ਼ਹਾਦਤ ਦਵਾਂਗੇ। ਤੇ ਤਿੰਨ ਸਿੱਖ, ਇੱਛਾ ਤਿੰਨਾਂ ਦੀ ਇੱਕੋ ਹੀ ਆ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਸਾਨੂੰ ਵੀ ਲੋੜ ਹੈ ਸਾਡੇ ਮੁਖ ਗੁਰੂ ਗ੍ਰੰਥ ਸਾਹਿਬ ਵੱਲ ਤੇ ਗੁਰੂ ਪੰਥ ਵੱਲ ਹੋਣ, ਫੇਰ ਸਾਨੂੰ ਕੋਈ ਪਰਵਾਹ ਨਹੀਂ ਹੈ। ਤੋ ਧੰਨ ਉਹ ਗੁਰੂ ਦੇ ਸਿੱਖ ਜਿਹੜੇ ਧਾਰਮਿਕ ਆਜ਼ਾਦੀ ਦੇ ਲਈ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਬਡੋ ਕਲੂ ਮੈਂ ਸਾਕਾ, ਉਹਨਾਂ ਨੇ ਸ਼ਹਾਦਤ ਦਿੱਤੀ। ਅੱਜ ਤਿੰਨ ਸੌ ਪੰਜਾਹ ਸਾਲਾਂ ਜਦੋਂ ਸ਼ਹਾਦਤ ਮਨਾਈ ਜਾ ਰਹੀ ਹੈ, ਅਸੀਂ ਵੀ ਗੁਰੂ ਦੇ ਬਚਨਾਂ ਦੇ ਉੱਤੇ ਚੱਲ ਕੇ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰੂ ਦੇ ਆਸ਼ੇ ਤੇ ਚੱਲਣਾ, ਨਾ ਅਸੀਂ ਕਿਸੇ ਨੂੰ ਡਰ ਦਿੰਨੇ ਆ ਤੇ ਨਾ ਕਿਸੇ ਦਾ ਡਰ ਮੰਨਣਾ। ਸਿੱਖੀ ਦੇ ਵਿੱਚ ਪਰਪੱਕ ਹੋਣਾ।
ਗੁਰਬਾਣੀ ਤੇ ਭਰੋਸਾ ਰੱਖਣਾ, ਗੁਰੂ ਦੇ ਓਟ ਆਸਰੇ ਤੇ ਚੱਲਣਾ। ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਬੱਚਿਆਂ ਨੂੰ ਗੁਰੂ ਦੇ ਇਤਿਹਾਸ, ਗੁਰੂ ਦੀ ਤਵਾਰੀਖ, ਗੁਰੂ ਦੀ ਬਾਣੀ ਦੇ ਨਾਲ ਜੋੜਨਾ। ਬਾਣੀ ਦੇ ਨਾਲ ਜੁੜ ਗਏ, ਸਾਡੇ ਬੱਚੇ ਸਿੱਖੀ ਦੇ ਵਿੱਚ ਪਰਪੱਕ ਰਹਿਣਗੇ, ਤੇ ਜਦੋਂ ਸਿੱਖੀ ਦੇ ਵਿੱਚ ਪਰਪੱਕ ਰਹਿਣਗੇ ਤੇ ਸਾਡੀ ਚੜ੍ਹਦੀ ਕਲਾ ਆਪੇ ਹੋਵੇਗੀ। ਤੇ ਨਾਲ ਹੀ ਮੈਂ ਬੇਨਤੀ ਕਰਕੇ ਜਾਣਾ, ਸ਼ਤਾਬਦੀ ਦੇ ਸਮਾਗਮ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ, ਅਸੀਂ ਵੀ ਉੱਥੇ ਗਏ ਸੀ ਅਸਾਮ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਬਾਰਕ ਸਥਾਨ ਤੋਂ। ਤੇ ਪੂਰੇ ਮੁਲਕ ਦੇ ਅੰਦਰ ਇਹ ਨਗਰ ਕੀਰਤਨ ਗਿਆ, ਸੰਗਤਾਂ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਗੁਰੂ ਨੂੰ ਸਿਜਦਾ ਕੀਤਾ। ਇਹ ਦਿੱਲੀ ਵਿੱਚ ਵੀ ਆ ਰਿਹਾ। ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਇਹ ਬਾਈ ਤਰੀਕ ਨੂੰ ਇੱਥੇ ਦਿੱਲੀ ਆਉਣਾ ਹੈ, ਤੇਈ ਨੂੰ ਵੀ ਇੱਥੇ, ਚੌਵੀ, ਪੱਚੀ, ਪੱਚੀ ਦੀ ਰਾਤ ਨੂੰ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ, ਛੱਬੀ ਨੂੰ ਵੀ ਇੱਥੇ ਤੇ ਫਿਰ ਸਤਾਈ ਨੂੰ ਰਵਾਨਾ ਹੋ ਜਾਣਾ। ਤਾਂ ਮੈਂ ਬੇਨਤੀ ਕਰਦਾ ਵਾਂ, ਇਹਨਾਂ ਨਗਰ ਕੀਰਤਨਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਭਾਗ ਲੈਣਾ, ਤੁਹਾਡੇ ਇਲਾਕੇ ਵਿੱਚ ਵੀ ਸਿਜਦਾ ਕਰਨਾ ਗੁਰੂ ਨੂੰ, ਕਿਉਂਕਿ ਤਿੰਨ ਸੌ ਪੰਜਾਹ ਸਾਲਾਂ ਭਾਗਾਂ ਵਾਲੇ ਆਪਾਂ ਵੀ ਆਪਾਂ ਨੂੰ ਸ਼ਤਾਬਦੀ ਮਨਾਉਣ ਦਾ ਮੌਕਾ ਮਿਲੇ। ਗੁਰੂ ਨੂੰ ਯਾਦ ਕਰਨਾ ਤੇ ਨਾਲ ਹੀ ਇਸ ਸਥਾਨ ਦੇ ਉੱਤੇ ਵੀ ਇਹ ਜੋ ਸ਼ਹੀਦੀ ਨਗਰ ਕੀਰਤਨ ਨੇ ਪਹੁੰਚਣਾ, ਆਪਾਂ ਉਸ ਦਿਨ ਵੀ ਪਹੁੰਚਣਾ, ਬੱਚਿਆਂ ਨੂੰ ਨਾਲ ਲੈ ਕੇ, ਪਰਿਵਾਰਾਂ ਨੂੰ ਨਾਲ ਲੈ ਕੇ। ਕੱਲ੍ਹ ਨੂੰ ਵੀ ਇੱਥੇ ਲੋਧੀ ਰੋਡ ਦੇ ਉੱਤੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਲਾਸਾਨੀ ਸ਼ਹਾਦਤ ਤੇ ਬਹੁਤ ਵੱਡਾ ਇੱਕ ਸੈਮੀਨਾਰ ਹੈ, ਜਿਹੜੇ ਸੱਜਣ ਜਾ ਸਕਦੇ ਉੱਥੇ ਪਹੁੰਚਣਾ ਚਾਹੀਦਾ। ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਇੱਕੀ ਨਵੰਬਰ ਤੋਂ ਉਨੱਤੀ ਨਵੰਬਰ ਤੱਕ ਸ਼ਹੀਦੀ ਸਾਕਾ ਮਨਾਇਆ ਜਾਣਾ, ਪਹੁੰਚਣਾ। ਜਿਹੜੇ ਉੱਥੇ ਨਹੀਂ ਪਹੁੰਚ ਸਕਦੇ, ਜਿੱਥੇ ਗੁਰੂ ਸਾਹਿਬ ਸ਼ਹੀਦ ਹੋਏ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਉੱਥੇ ਵੀ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਜਾਣੀ ਹੈ। ਆਪਾਂ ਹਾਜ਼ਰੀਆਂ ਭਰਨੀਆਂ, ਗੁਰੂ ਦੇ ਦਰ ਤੇ ਜਾਣਾ, ਗੁਰੂ ਨੂੰ ਸਿਜਦਾ ਕਰਨਾ ਤੇ ਗੁਰੂ ਦੇ ਹੁਕਮ ਦੇ ਉੱਤੇ ਚੱਲਣਾ। ਮੈਂ ਫੇਰ ਸਮੁੱਚੀ ਸੰਗਤ ਨੂੰ ਅਪੀਲ ਕਰਕੇ ਜਾਣਾ, ਸਾਨੂੰ ਗੁਰੂ ਨੇ ਇੱਕ ਪਰਿਵਾਰ ਬਣਾਇਆ, ਪਰਿਵਾਰ ਦੇ ਵਿੱਚ ਇਤਫਾਕ, ਸਾਂਝ, ਮੁਹੱਬਤ, ਆਪਾਂ ਮੁਹੱਬਤ ਦੇ ਨਾਲ ਰਹੀਏ, ਪਿਆਰ ਦੇ ਨਾਲ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ, ਇੱਕ ਸਿੱਖ ਦੂਜੇ ਸਿੱਖ ਦੇ ਨਾਲ ਖੜੇ, ਪਰਿਵਾਰ ਵਾਂਗ ਰਹੀਏ, ਬਾਣੀ ਦਾ ਓਟ ਆਸਰਾ ਰੱਖੀਏ। ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਆਪਾਂ ਹਾਜ਼ਰੀਆਂ ਭਰਦੇ ਰਹੀਏ ਅਤੇ ਗੁਰੂ ਦੀਆਂ ਖੁਸ਼ੀਆਂ ਮਾਣੀਏ। ਗੁਰੂ ਸਾਡਾ ਤੇ ਗੁਰੂ ਦੇ ਸਿੱਖ ਕਿੰਨੇ ਮਹਾਨ ਸੀ। ਇਸੇ ਹੀ ਧਰਤੀ ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਮਹਿਲ ਨੁਮਾ ਘਰ ਨੂੰ ਅੱਗ ਲਾਤੀ ਸੀ ਕਿ ਗੁਰੂ ਦੇ ਧੜ ਦਾ ਸੰਸਕਾਰ ਹੋਵੇ। ਇਹ ਹੈ ਸਿੱਖੀ। ਗੁਰੂ ਲਈ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਤਨ ਵੀ ਗੁਰੂ ਦਾ, ਮਨ ਵੀ ਗੁਰੂ ਦਾ, ਧਨ ਵੀ ਗੁਰੂ। ਗੁਰੂ ਤੇ ਭਰੋਸਾ ਰੱਖਣਾ ਤੇ ਇਹੋ ਜੀ ਸਿੱਖੀ ਹੈ। ਕਿੰਨੇ ਮਹਾਨ ਸਿੱਖ ਗੁਰੂ ਲਈ ਮਹਿਲ ਨੁਮਾ ਘਰ ਨੂੰ ਅੱਗ ਲਾਈ। ਅੱਜ ਵੀ ਲੋੜ ਐਸੇ ਜਜ਼ਬੇ ਦੀ ਕਿ ਸਾਡੇ ਲਈ ਗੁਰੂ ਹੈ ਸਭ ਕੁਝ, ਅਸੀਂ ਗੁਰੂ ਲਈ ਹਾਂ। ਤੇ ਗੁਰਦੁਆਰਿਆਂ ਦਾ ਪ੍ਰਬੰਧ ਵੀ ਗੁਰੂ ਦੀ ਮਰਿਆਦਾ, ਗੁਰੂ ਦੇ ਹੁਕਮ ਉਹਦੇ ਮੁਤਾਬਕ ਹੋਵੇ। ਗੁਰਦੁਆਰੇ ਪੰਥ ਦੇ ਆ, ਪੰਥ ਦੇ ਹੀ ਰਹਿਣਗੇ। ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਬਾਣੀ ਦੀ ਗੂੰਜ, ਗੁਰੂ ਦੀ ਬਾਣੀ ਦੀ ਵਿਚਾਰ ਤੇ ਬਾਣੀ ਨੂੰ ਹੀ ਆਧਾਰ ਬਣਾਉਣਾ ਸਿੱਖ ਨੇ, ਇਹ ਗੁਰਦੁਆਰਿਆਂ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਅਸੀਂ ਸਾਰੇ ਗੁਰੂ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰੀਏ। ਭਾਈ ਕਰਤਾਰ ਸਿੰਘ ਜੀ ਚਾਵਲਾ ਇਧਰੋਂ ਮੈਂਬਰ ਨੇ, ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੀ ਗੁਰੂ ਕੀ ਸੰਗਤ, ਸਾਰਿਆਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਹੀਦੀ ਸ਼ਤਾਬਦੀ ਤੇ ਆਪਣੇ ਬੱਚਿਆਂ ਨੂੰ ਦੱਸਣਾ ਵਾ। ਭਾਈ ਮਤੀ ਦਾਸ ਨੇ ਆਰੇ ਦੇ ਨਾਲ ਆਪਣੇ ਆਪ ਨੂੰ ਚਿਰਵਾਇਆ ਸੀ, ਪਰ ਗੁਰੂ ਦਾ ਲੜ ਨਹੀਂ ਛੱਡਿਆ। ਭਾਈ ਦਿਆਲਾ ਜੀ ਦੇਗ ਦੇ ਵਿੱਚ ਉਬਲ ਗਏ, ਪਰ ਉਹਦੇ ਅੰਦਰੋਂ ਕੋਈ ਸਿੱਖੀ ਸਿਦਕ ਨਾ ਕੱਢ ਸਕਿਆ। ਭਾਈ ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਸਾੜ ਕੇ ਸ਼ਹੀਦ ਕੀਤੇ, ਪਰ ਉਹਨੂੰ ਕੋਈ ਸਿੱਖੀ ਤੋਂ ਡੁਲਾ ਨਹੀਂ ਸਕਿਆ। ਸਿੱਖੀ ਸਿਦਕ ਸਾਰਿਆਂ ਨੇ ਕਾਇਮ ਰੱਖਿਆ। ਜਿੱਥੇ ਗੁਰੂ ਕੋਲੋਂ ਇੰਨਾ ਕੁਝ ਮੰਗਦੇ ਆ, ਉੱਥੇ ਸਬਰ ਤੇ ਸਿਦਕ ਦੀ ਦਾਤ ਵੀ ਆਪਾਂ ਗੁਰੂ ਦੇ ਪਾਸੋਂ ਮੰਗਣੀ ਆ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਗੁਰੂ ਆਸ਼ੇ ਦੇ ਮੁਤਾਬਕ ਚੱਲੀਏ। ਸਾਰੀਆਂ ਹੀ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ। ਇਸੇ ਤਰ੍ਹਾਂ ਆਪਾਂ ਮਿਲ ਜੁਲ ਕੇ ਰਹਿਣਾ ਤੇ ਗੁਰਬਾਣੀ ਦੇ ਮੁਤਾਬਕ ਚੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।